ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਬਹੁਤ ਵੱਡੀ ਖਬਰ ਆ ਆਪਣੇ ਪੰਜਾਬ ਵਾਸਤੇ, ਜੋ ਇੱਕ ਸਿੰਘਾਂ ਨੂੰ, ਜਿਵੇਂ ਆਪਾਂ ਨੂੰ ਪਤਾ ਸਾਰਿਆਂ ਨੂੰ, ਜੋ ਮੋਹਾਲੀ ਪਿੰਡ ਦੇ ਵਿੱਚ ਦੋ ਬੱਚਿਆਂ ਦੇ, ਇੱਕ ਦੇ ਗਲ 'ਚ ਛੁਰਾ ਮਾਰ ਕੇ ਤੇ ਇੱਕ ਦੇ ਅੱਖ ਵਿੱਚ ਦੀ ਮਾਰ ਕੇ ਤੇ ਸਿਰ ਵਿੱਚ ਦੀ ਕੱਢਿਆ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਉਹ ਹੁਣ ਗੱਲ ਜੇ ਆਪਾਂ ਕਰੀਏ ਇਸ ਮੁੱਦੇ ਤੇ, ਹੁਣ ਜੋ ਸਿੱਖ ਆਪਣੇ, ਇਹ ਵੀਡੀਓ ਤਾਂ ਵੈਸੇ ਬਾਈ ਨਵੰਬਰ ਦੀ ਆ, ਜੋ ਵੀਡੀਓ ਫੇਰ ਸਾਹਮਣੇ ਆਈ ਆਪਣੇ, ਤੇ ਆਪਾਂ ਉਹ ਤੁਹਾਨੂੰ ਪੂਰੀ ਸਾਰੀ ਗੱਲ ਦੱਸਣ ਜਾ ਰਹੇ ਹਾਂ, ਜਿਹਦੇ ਵਿੱਚ ਕੀ ਹੁਣ ਜੋ ਸਿੱਖਾਂ ਨੂੰ ਇੱਕ ਨਾ ਰੋਡਾ ਹੈਗਾ, ਨਾ ਤਾਂ ਕੋਈ ਉਹ ਲੀਡਰ ਆ, ਨਾ ਕੋਈ ਐਮ ਐਲ ਏ ਆ, ਪਤਾ ਨਹੀਂ ਕੋਈ ਜਿੱਤਿਆ ਹੋਈ ਹੋਊਗਾ, ਸਰਪੰਚ ਸਰਪੰਚ ਹੋਊਗਾ ਕੋਈ ਤੇ ਕਿਤੋਂ ਦਾ। ਉਹ ਪ੍ਰਵਾਸੀਆਂ ਨੂੰ ਕਹਿ ਰਿਹਾ ਉਲਟਾ, ਕਹਿੰਦਾ ਵੀ ਆਪਾਂ ਅਠਾਰਾਂ ਤਰੀਕ ਨੂੰ ਰੈਲੀ ਕਰਨ ਜਾ ਰਹੇ ਹਾਂ, ਸਾਰੇ ਪ੍ਰਵਾਸੀਆਂ ਨੂੰ ਮੇਰੀ ਬੇਨਤੀ ਆ ਸਾਰੇ ਜਣੇ ਇਕੱਠੇ ਹੋ ਕੇ, ਤੇ ਕਹਿੰਦਾ ਜੋ ਮੋਹਾਲੀ ਦੇ ਨਾਲ ਪਿੰਡ ਲੱਗਦਾ ਇੱਕ ਰੋਪੜ, ਤੇ ਇਹ ਨਾ ਜੀ ਆਪਣਾ ਮੰਨ ਕੇ ਚਲੋ ਵੀ ਉਹਨੇ ਅਪੀਲ ਕੀਤੀ ਆ ਰੋਡਾ ਜਾਂ ਮੈਂ ਤੁਹਾਨੂੰ ਥੰਬਨੇਲ ਤੇ ਫੋਟੋ ਮਿਲੀ ਜਾਣੀ ਆ, ਤੇ ਉਹ ਵੀਡੀਓ ਦਿਖਾ ਰਹੀ ਸੀ ਸਿੰਘ ਆਪਣੀ, ਜੋ ਕਹਿ ਰਿਹਾ ਪ੍ਰਵਾਸੀਆਂ ਨੂੰ ਵੀ ਤੁਸੀਂ ਸਾਰੇ ਇਕੱਠੇ ਹੋ ਤੇ ਆਪਾਂ ਰੈਲੀ, ਵੀ ਕਹਿਣ ਦਾ ਮਤਲਬ ਸਿੱਧਾ ਆਪਣੇ ਪੰਜਾਬ ਨੂੰ ਲਲਕਾਰ ਰਿਹਾ ਉਹ, ਵੀ ਕਹਿਣ ਦਾ ਮਤਲਬ ਜੋ ਆਪਣੇ ਸਿੰਘ ਆ ਉਹਨਾਂ ਦੀ ਤੜ ਚੈੱਕ ਕਰ ਰਹੇ ਆ ਵੀ ਪਹੁੰਚਦੇ ਕਿ ਨਹੀਂ ਪਹੁੰਚਦੇ, ਇਹ ਕੀ ਕਰਨ ਦੇਣਗੇ ਆਪਣਾ, ਜੇ ਆਪਣੇ ਪ੍ਰਵਾਸੀ ਇਕੱਠੇ ਤਾਂ ਕਰ ਰਹੇ, ਆਪਸ ਵਿੱਚ ਲੜਵਾ ਰਹੇ ਆਪਾਂ ਨੂੰ, ਕਿਉਂਕਿ ਆਪਣਾ ਤਾਂ ਪੰਜਾਬ ਦੇ ਵਿੱਚ ਧੱਕਾ ਕਰਦੇ। ਆਪਾਂ ਤਾਂ ਕਹਿੰਦੇ ਆ ਵੀ ਇਹਨੂੰ ਕੱਲਾ ਕੱਲਾ ਕਰਕੇ ਕੱਢ ਦੋ। ਉਹ ਰੋਡਾ ਜਾਂ ਵੀ ਜਿਹੜਾ ਬੋਲਦਾ ਇਹਦੇ ਤੱਕ ਵੀ ਬਈ ਹੁਣ ਇੰਨੀ ਕੁ ਅਪੀਲ ਜ਼ਰੂਰ ਆ, ਫੁੱਲ ਵੀਡੀਓ ਨੂੰ ਸ਼ੇਅਰ ਕਰ ਦਿਓ, ਗਰੁੱਪਾਂ 'ਚ ਪਾ ਦਿਓ, ਵੱਡੇ ਵੱਡੇ ਗਰੁੱਪਾਂ 'ਚ, ਉਹਦੇ ਗੰਜੇ ਤੱਕ ਮੇਰੀ ਵੀਡੀਓ ਪਹੁੰਚਾ ਦਿਓ, ਰੋਡੇ ਤੱਕ ਮੁੱਛਲ ਜਾਗਾ ਉਹ, ਉਹਨੂੰ ਥੰਬਨੇਲ ਤੇ ਤੁਹਾਡੀ ਫੋਟੋ ਮਿਲ ਜੂ। ਤੇ ਜਿਹੜਾ ਆਪਣੇ ਸਿੱਖਾਂ ਨੂੰ ਉਹ ਉਲਟਾ ਇਹ ਦੇਖਣਾ ਚਾਹੁੰਦਾ ਵੀ ਕੀ ਕਰਦੇ ਆ ਪੰਜਾਬੀ, ਕਹਿੰਦਾ ਰੈਲੀਆਂ ਕਿਉਂ ਕਰਨਾ ਚਾਹੁੰਦੇ ਆ ਉਹ। ਉਹਨੇ ਇਹ ਕਿਹਾ ਗਾ, ਕਹਿੰਦਾ ਵੀ ਤੁਸੀਂ ਸਾਰੇ ਇਕੱਠੇ ਹੋ ਜਾਓ, ਅਠਾਰਾਂ ਤਰੀਕ ਨੂੰ ਪ੍ਰਵਾਸੀਆਂ ਦੀ ਰੈਲੀ ਆ। ਤੇ ਉਹ ਜੋ ਰੋਡਾ ਆ, ਨਾ ਕੋਈ ਐਮ ਐਲ ਏ ਕੁਛ, ਉਹ ਕਿਤੋਂ ਪਤਾ ਨਹੀਂ ਕਿਹਦਾ ਕੁਛ ਆ, ਕਿਵੇਂ ਕੁਛ ਆ, ਮੈਨੂੰ ਐ ਨਹੀਂ ਪਤਾ, ਪਰ ਵੀਡੀਓ ਬਾਬਿਆਂ ਨੇ ਦਿਖਾਈ ਸੀ ਜੋ, ਤੇ ਆਪਾਂ ਉਹ ਤੁਹਾਨੂੰ ਤੁਹਾਡੇ ਤੱਕ ਪਹੁੰਚਾਉਣੇ ਆ। ਬਾਈ ਨਵੰਬਰ ਦੀ ਇਹ ਵੀਡੀਓ ਆ ਵੈਸੇ, ਪਰ ਆਪਾਂ ਤੁਹਾਨੂੰ ਇਹ ਦੱਸਣ ਜਾ ਰਹੇ ਹਾਂ ਵੀ ਜੋ ਪੰਜਾਬ ਚ ਹੁੰਦਾ ਆਪਣੀ। ਇਹ ਵੀਡੀਓ ਦੇਖਦੇ ਦੇਖਦੇ ਮੈਂ ਹੁਣ ਇਹ ਵੀਡੀਓ ਸਾਹਮਣੇ ਆ ਗਈ, ਤਾਂ ਉੱਥੇ ਆਪਣੇ ਜੋ ਆਪਾਂ ਨੂੰ ਪਤਾ ਗਾ ਜਿਹੜਾ ਦੂਸਰੇ ਮੁੰਡੇ ਦੀ ਹੁਣ ਹੱਤਿਆ ਹੋਈ ਆ, ਉੱਥੇ ਪਹੁੰਚੇ ਸੀ ਆਪਣੇ ਸਿੰਘ ਦੁਬਾਰਾ ਫੇਰ। ਤੇ ਉਲਟਾ ਬਈ ਕੀ ਕਹਿਣ ਦਾ ਮਤਲਬ ਉਹਨਾਂ ਦਾ ਸਿੱਧਾ ਆਪਣੇ ਸਿੰਘਾਂ ਨੂੰ ਉਹ ਤੜ ਚ ਕਰਨਾ ਚਾਹੁੰਦੇ ਆ ਵੀ ਕਿੰਨੀ ਕੁ ਭਾਰੀ ਗਿਣਤੀ ਦੇ ਵਿੱਚ ਦੇਖਦੇ ਆ ਵੀ ਕਿੰਨੇ ਕੁ ਆਉਂਦੇ ਆ ਪੰਜਾਬੀ, ਤੇ ਇਹਨਾਂ ਦੀ ਰੈਲੀ ਤਾਂ ਕੱਢਣ ਨੂੰ ਫਿਰਦੇ ਆਗੇ ਪ੍ਰਵਾਸੀਆਂ ਦੀ, ਵੀ ਸਾਰੇ ਇਕਜੁੱਟ ਹੋ ਕੇ ਕਹਿੰਦਾ ਪ੍ਰਵਾਸੀਆਂ ਨੂੰ, ਕਹਿੰਦਾ ਉਹ ਇਹ ਰੋਡਾ ਜਗਾ, ਤੇ ਕਹਿੰਦਾ ਵੀ ਤੁਸੀਂ ਸਾਰੇ ਇਕਜੁੱਟ ਹੋ ਕੇ ਆਪਾਂ ਰੈਲੀ ਕੱਢਾਂਗੇ, ਸਾਰੇ ਪ੍ਰਵਾਸੀਆਂ ਨੂੰ ਮੇਰੀ ਬੇਨਤੀ ਆ ਵੀ ਸਾਰੇ ਪਹੁੰਚ ਜਾਣ।
ਆਪਣੇ ਪੰਜਾਬ ਨੂੰ ਲੜਨ ਦੀ ਗੱਲ ਕੀਤੀ ਜਾਂਦੀ ਹੈ ਬਈ, ਤੇ ਆਪਣਾ ਪੰਜਾਬ ਚੁੱਪ ਕਰਕੇ ਜਿਵੇਂ ਅੱਤਿਆਚਾਰ ਹੋਈ ਜਾਂਦਾ ਥਾਂ ਥਾਂ ਤੇ ਕੁੱਟਮਾਰ ਥਾਂ ਥਾਂ ਤੇ। ਆ ਪਰਸੋਂ ਦੀ ਵੀਡੀਓ ਜਿਵੇਂ ਬਾਈ ਲੱਖਾ ਸਿੰਘ ਨੇ ਸਿਧਾਣਾ ਨੇ ਵੀ ਦੱਸਿਆ ਸੀ, ਇੱਕ ਆਪਣਾ ਮੁੰਡਾ ਸੀਗਾ ਪੰਜਾਬੀ, ਉਹਦੀ ਸ਼ਰੇਆਮ ਭੈਣ ਨੂੰ ਫੜ ਲਿਆ ਤਿੰਨ ਪ੍ਰਵਾਸੀਆਂ ਨੇ। ਉਹ ਕਹਿੰਦਾ ਮੈਂ ਇਕੱਲਾ ਸੀ ਤੇ ਉਹ ਕਹਿੰਦਾ ਤਿੰਨ ਸੀਗੇ ਜੀ। ਵੀ ਜੋ ਵੀ ਆ ਤੂੰ ਮਾਰ ਉਹਦੇ ਸਿਰ 'ਚ ਭੈਣ ਦੇ ਨਾਲ ਰੋੜ ਦੇ ਇੱਕ ਦੋ ਨੂੰ, ਜੋ ਕੁਝ ਹੋਊਗਾ ਦੇਖੀ ਜਾਊਗਾ। ਇਹ ਥਾਂ ਥਾਂ ਧੱਕਾ ਕਰ ਰਹੇ ਆ। ਫਿਰ ਕੱਲ੍ਹ ਦੀ ਵੀਡੀਓ ਫੇਰ ਦੇਖੀ ਅਸੀਂ ਇੱਕ, ਜੋ ਪ੍ਰਵਾਸੀਆਂ ਨੇ ਆਪਣੇ ਪੰਜਾਬੀ ਨੂੰ ਘੇਰਿਆ, ਜੇ ਉੱਥੇ ਉਹ ਨਾ ਹੁੰਦੇ ਆਪਣੇ ਪੰਜਾਬੀ ਹੋਰ, ਤਾਂ ਉਹਦੇ ਨਾਲ ਵੀ ਇਹੀ ਅਸਰ ਹੋਣਾ ਸੀ ਜਿਹੜਾ kumbra ਪਿੰਡ ਦੇ ਵਿੱਚ ਹੋਇਆ, ਮੋਹਾਲੀ ਦੇ ਨਾਲ ਲੱਗਦਾ ਜੋ। ਤਾਂ ਕਰਕੇ ਕਹਿਣਾ ਚਾਹੁੰਦੇ ਬਈ ਇਹ ਨਾ ਆਪਣਾ ਧੱਕਾ ਪੰਜਾਬ 'ਚ ਬਹੁਤ ਵਧਿਆ ਖੜਾ। ਜੇ ਤਾਂ ਇਕਜੁੱਟ ਹੋ ਕੇ ਚੱਲੋਗੇ ਤਾਂ ਇਹਨਾਂ ਦਾ ਹੱਲ ਹੋ ਜੂ, ਇਹ ਨਿਕਲ ਜਾਣਗੇ, ਤਾਂ ਨਹੀਂ ਤਾਂ ਪ੍ਰਵਾਸੀ ਤਾਂ ਬਈ ਜਿਹੜੇ ਹਿਸਾਬ ਨਾਲ ਹੁਣ ਇੰਨਾ ਹੰਗਾਮਾ ਪੰਜਾਬ ਵਿੱਚ ਕਰ ਰਹੇ ਆ, ਤਾਂ ਇਹ ਐਂ ਚੱਲੀ ਜਾਣਾ, ਐਂ ਅੱਤਿਆਚਾਰ ਹੋਈ ਜਾਊ ਆਪਣੇ ਪੰਜਾਬ ਤੇ। ਪਹਿਲਾਂ ਮੁਸਲੇ ਕੱਢੇ ਸੀ, ਸਾਰਿਆਂ ਨੂੰ ਪਤਾ ਉਦੋਂ, ਜੋ ਜਿਹਦਾ ਆਪਾਂ ਦੌਰ ਕਹਿ ਦਈਏ, ਜੋ ਆਪਣੇ ਪੰਜਾਬ ਦੇ ਯੋਧੇ ਸੀ ਸੰਤ ਜਰਨੈਲ ਸਿੰਘ, ਤੇ ਜੋ ਉਦੋਂ ਪਹਿਲਾਂ ਜੋ ਸਰਕਾਰਾਂ ਨਾਲ ਭਿੜੇ ਜਿਵੇਂ ਬਲਵੰਤ ਸਿੰਘ, ਦਿਲਾਵਰ ਸਿੰਘ, ਜਿਨ੍ਹਾਂ ਨੇ ਢਿੱਡਾਂ ਨਾਲ ਬੰਨ੍ਹ ਬੰਨ੍ਹ ਕੇ ਬੰਬ ਤੇ ਗੱਡੀਆਂ ਉਡਾਈਆਂ ਇਹਨਾਂ ਦੀਆਂ, ਬੰਬ ਬੰਨ੍ਹ ਕੇ ਇਹਦਾ ਬੇਅੰਤ ਸਿੰਘ ਨੂੰ ਮਾਰਿਆ ਸੀ, ਜਿਹਨੇ ਆਪਣੇ ਸਿੱਖਾਂ ਦੇ ਉੱਤੇ ਅਟੈਕ ਕਰਾਇਆ ਸੀਗਾ। ਫਿਰ ਇੰਦਰਾ ਗਾਂਧੀ ਨੂੰ ਵੀ ਅੰਜਾਮ ਦਿੱਤਾ, ਜੋ ਆਪਾਂ ਕਹਿੰਦੇ ਸੰਤ ਜਰਨੈਲ ਸਿੰਘ। ਬੜੇ ਬੜੇ ਯੋਧੇ ਆਪਣੇ ਪੰਜਾਬ ਦੇ ਵਿੱਚ ਹਜੇ ਤੱਕ ਮੈਂ ਕਹਿਣਾ ਹੁਣ ਯੋਧਿਆਂ ਦੀ ਕਮੀ ਜ਼ਰੂਰ ਆ, ਉਹ ਯੋਧੇ ਆਪਣੇ ਨਹੀਂ ਰਹੇ ਓਨੇ ਪੰਜਾਬ 'ਚ। ਜੇ ਕੋਈ ਗੱਲ ਕਰਦਾ ਕੋਈ ਪੰਜਾਬ ਦੀ ਤਾਂ ਹਰ ਕਿਸੇ ਨੂੰ ਜੇਲ੍ਹ 'ਚ ਸਿੱਟਿਆ ਜਾਂਦਾ। ਹੁਣ ਜੇ ਗੱਲ ਕਰੀਏ ਅੰਮ੍ਰਿਤਪਾਲ ਦੀ, ਉਹਨੂੰ ਜੇਲ੍ਹ 'ਚ ਸਿੱਟਿਆ ਗਿਆ। ਹੁਣ ਜੇ ਗੱਲ ਕਰੀਏ ਲੱਖਾ ਸਿਧਾਣਾ ਦੀ, ਵੀ ਤਿੰਨ ਤਰੀਕ ਨੂੰ ਬੰਨ੍ਹ ਮਾਰਨਾ, ਕਾਲੇ ਪਾਣੀਆਂ ਦੀਆਂ ਗੱਲਾਂ ਕਰਦਾ, ਪੰਜਾਬ ਦੀਆਂ ਗੱਲਾਂ ਕਰਦਾ, ਨਸ਼ੇ ਦੇ ਮੁੱਦਿਆਂ ਤੇ ਗੱਲਾਂ ਕਰਦਾ ਬਈ, ਤੇ ਪੰਜਾਬੀ ਮਾਂ ਬੋਲੀ ਦੀ ਗੱਲ ਕਰਦਾ, ਤੇ ਉਹਨੂੰ ਵੀ ਹੁਣ ਕਹਿਣ ਦਾ ਮਤਲਬ ਉਹਦੇ ਵੀ ਘਰ ਨੂੰ ਘੇਰਾ ਪਾਇਆ ਗਿਆ ਸੀ। ਪਰਸੋਂ ਦੀ ਵੀਡੀਓ ਆ ਇਹ, ਕੋਈ ਬਾਹਲੀ ਪੁਰਾਣੀ ਵੀਡੀਓ ਨਹੀਂ, ਪਰਸੋਂ ਚੌਥੇ ਦੀ। ਹਜੇ ਤੱਕ ਵੀ ਉਹਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਤਾਂ ਕਰਕੇ ਕਹਿਣਾ ਚਾਹੁੰਦਾ ਆਪਣੇ ਪੰਜਾਬ 'ਚ ਇਹ ਘਾਟ ਹੈਗੀ, ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਨਹੀਂ ਚੱਲਦੇ ਤਾਂ ਆਪਣਾ ਕੋਈ ਹੱਲ ਹੋ ਸਕੇ। ਤੁਸੀਂ ਐਂ ਦੇਖੋ, ਜਦੋਂ ਦੀ ਇਹ ਸਰਕਾਰ ਆਈ ਆਪਣੇ ਕਿਸਾਨ ਭਰਾਵਾਂ ਦੇ ਧਰਨੇ ਉਦੋਂ ਦੇ ਥਾਂ ਥਾਂ ਤੇ ਧਰਨੇ ਲੱਗ ਗਏ, ਕਿਉਂਕਿ ਆਪਦਾ ਹੱਕ ਮੰਗ ਰਹੇ ਆ। ਪਰਸੋਂ ਚੌਥੇ ਵੀ ਵੀਡੀਓ 'ਚ ਦੇਖਿਆ, ਜੋ ਰੋਡ ਖੁੱਲ੍ਹੇ ਕਰਦੇ ਆ ਉਹਦੇ 'ਚ ਆਪਾਂ ਨੂੰ ਕੋਈ ਉਹਦੇ 'ਚ ਕੋਈ ਲਾਭ ਨਹੀਂ ਹੈਗਾ। ਉਹ ਸਰਕਾਰਾਂ ਦੇ ਹੁਣ ਕਰਨੇ ਹੈਗੇ, ਚੱਲ ਸਾਨੂੰ ਜਿੰਨਾ ਮੁਆਵਜ਼ਾ ਬਣਦਾ, ਜਿੰਨਾ ਆਪਣਾ ਮੰਨ ਕੇ ਚਲੋ ਜਿੰਨੀ ਸਾਡੇ ਬਣਦੇ ਆ ਪੈਸੇ, ਜੋ ਆਪਣੀ ਜ਼ਮੀਨਾਂ ਨੂੰ ਰੋਕੀ ਜਾਂਦੇ ਆ, ਰੋਡ ਖੁੱਲ੍ਹੇ ਕਰਦੇ ਆ, ਤਾਂ ਇਹ ਕਿਸੇ ਨੂੰ ਲੜਾਉਣ ਦੇ ਚੱਕਰ 'ਚ ਕਿਸੇ ਨੂੰ ਸੱਠ ਲੱਖ ਦੇ ਤਾ ਕਿੱਲੇ ਦੇ ਮਗਰ, ਤਾਂ ਕਿਸੇ ਨੂੰ ਪੰਜਾਹ ਲੱਖ ਕਹਿੰਦੇ ਆ, ਸਿੱਧਾ ਦਸ ਲੱਖ ਘੱਟ ਦੇਣਾ ਚਾਹੁੰਦੇ ਆ, ਤੇ ਉਹਦੇ 'ਚ ਆਪਣੇ ਕਿਸਾਨਾਂ ਨੂੰ ਲੜਵਾਈ ਜਾਂਦੇ ਆਪਸ ਵਿੱਚ। ਇਹ ਚਾਲ ਹੈ ਇੱਕ ਗਹਿਰੀ ਜੋ ਆਪਣੇ ਸਰਕਾਰਾਂ ਦੀ ਲਾ ਲਓ, ਤੇ ਸਾਰਾ ਜੋ ਵਿੱਚ ਪ੍ਰਸ਼ਾਸਨ ਵੀ ਵਿੱਚ ਹੀ ਆ, ਜੋ ਇਹ ਲਾਠੀਆਂ ਚਾਰਜ ਆਪਣੇ ਹੁਣ ਕਿਸਾਨਾਂ ਭਰਾਵਾਂ ਤੇ ਨਾ ਹੀ ਬਜ਼ੁਰਗ ਦੇਖਦੇ ਆ, ਹਰ ਕਿਸੇ ਤੇ ਜਦੋਂ ਜੀ ਕਰਦਾ ਇਹ ਲਾਠੀ ਚਾਰਜ ਕਰਦੇ ਆ।
ਕੁੱਟਾਂ ਮਾਰਾਂ ਹੋਈ ਜਾਂਦੀਆਂ, ਡਾਂਗਾਂ ਮਾਰੀ ਜਾਂਦੇ ਸਾਡੇ ਬਜ਼ੁਰਗਾਂ ਦੇ ਕਿੰਨੇ। ਮੈਂ ਕਹਿਣਾ ਆਪਣੇ ਜਵਾਨ ਹੀ ਇਹਨਾਂ ਨੇ ਜਦੋਂ ਪਹਿਲਾਂ ਵਾਲੇ ਸ਼ੰਭੂ ਬਾਰਡਰ ਤੇ ਆਪਾਂ ਕਹਿੰਦੇ ਆ ਵੀ ਉਦੋਂ ਕਿੰਨਾ ਚਿਰ ਦੋ ਸਾਲ ਵਾਂਗੂ ਅੰਦੋਲਨ ਚੱਲਿਆ ਗਾ, ਉਦੋਂ ਵੀ ਆਪਣੇ ਕਿਸਾਨਾਂ ਭਰਾਵਾਂ ਦੀਆਂ ਕਈਆਂ ਦੀਆਂ ਜਾਨਾਂ ਗਈਆਂ। ਮੇਨ ਗੱਲ ਇਹ ਆ, ਇਹਨਾਂ ਕੋਲੇ ਚਲੋ ਮੰਨਦੇ ਆ ਅਸਲਾ ਇਹਨਾਂ ਸਰਕਾਰ ਨੇ ਦਿੱਤਾ ਹੋਇਆਗਾ, ਜੋ ਆਪਣੇ ਪੰਜਾਬ ਪੰਜਾਬ ਪ੍ਰਸ਼ਾਸਨ ਨੂੰ ਗੱਲ ਕਰਾਂਗੇ ਤੇ ਉਧਰੋਂ ਆਪਣੇ ਆਰਮੀ ਵਾਲੇ ਵੀ ਉਹ ਜਿਹੇ ਹੋ ਰਹੇ ਤੇ ਉਹ ਜਿਹੇ ਪੁਲਿਸ ਵਾਲੇ ਉਧਰੋਂ ਫਾਇਰ ਪਲਾਸਟਿਕ ਦੇ ਰੌਂਦ ਮਾਰੇ ਆ, ਕਿਧਰੇ ਧੂੰਆਂ ਗੈਸ ਦੇ ਬੰਬ ਸਿੱਟੇ ਜਾਂਦੇ ਆ। ਤਾਂ ਕਰਕੇ ਕਹਿਣਾ ਚਾਹੁੰਦਾ ਬਈ ਆਪਣੇ ਪੰਜਾਬ 'ਚ ਏਕਾ ਨਹੀਂ ਹੈਗਾ। ਇਹਨਾਂ ਨੂੰ ਪਤਾ ਵੀ ਇਹ ਸਿਰਫ ਇੱਕ ਆਪਣੇ ਬੋਲਣ ਵਾਲੇ ਲੋਕ ਆ, ਕਰ ਕੁਛ ਨਹੀਂ ਸਕਦੇ। ਪਰ ਇੰਨੀ ਕੁ ਗੱਲ ਆ, ਜੇ ਤਾਂ ਇਕਜੁੱਟ ਹੋ ਕੇ ਚੱਲੋਗੇ ਆਪਣੇ ਪੰਜਾਬ ਦਾ ਭਲਾ ਹੋ ਜੂਗਾ ਬਈ, ਨਹੀਂ ਤਾਂ ਆਪਣਾ ਭਲਾ ਨਹੀਂ ਹੋਣਾ। ਕਿਉਂਕਿ ਹੁਣ ਪ੍ਰਵਾਸੀਆਂ ਨੂੰ ਲੈ ਕੇ ਥਾਂ ਥਾਂ ਤੇ ਤੁਹਾਨੂੰ ਪਤਾ ਅੱਤਿਆਚਾਰ ਹਜੇ ਵੀ, ਹਜੇ ਕੁਝ ਨਹੀਂ ਹੋਇਆ, ਹਜੇ ਹੋਰ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਣੀਆਂ, ਪਤਾ ਨਹੀਂ ਕਿੰਨਾ ਕੁ ਕੁਝ ਹੋਊਗਾ ਹਜੇ ਤਾਂ। ਇੱਕ ਲੁਧਿਆਣਾ ਦੀ ਖਬਰ ਵੀ ਦੱਸੀ ਸੀ ਜੋ ਬਾਈ ਲੱਖਾ ਸਿੰਘ ਸਿਧਾਣਾ ਨੇ। ਇੱਕ ਸੇਠ ਸੀਗਾ, ਇੱਕ ਉਹਦੀ ਪੋਤੀ ਸੀ ਤੇ ਉਹ ਸਕੂਟਰੀ ਚਲਾ ਰਹੀ ਸੀ, ਦੁਕਾਨ ਬੰਦ ਕਰਕੇ ਸ਼ਾਮ ਦੇ ਟਾਈਮ ਦੇ ਸਮੇਂ ਨੌ ਦੇ ਕੋਈ ਅੱਠ ਦੇ ਕਰੀਬ ਹੈਗਾ ਸੀ ਟਾਈਮ ਉਹ, ਤੇ ਜਾ ਰਹੇ ਸੀ ਤੇ ਪ੍ਰਵਾਸੀ ਤਿੰਨ ਦਾਰੂ ਪੀਤੇ ਹੋਏ ਡੱਕੇ ਹੋਏ, ਮੂਹਰੇ ਮੋਟਰਸਾਈਕਲ ਸੀ ਉਹਨਾਂ ਦਾ, ਬਰਾਬਰ ਹੋ ਕੇ ਉਸ ਕੁੜੀ ਨੇ ਕਿਹਾ ਬਾਈ ਤੁਸੀਂ, ਦੋ ਵਾਰ ਹਾਰਨ ਮਾਰਿਆ ਪਹਿਲਾਂ ਉਹਨੇ, ਬਰਾਬਰ ਹੋ ਕੇ ਕਿਹਾ ਬਾਈ ਸਾਈਡ ਤੇ ਕਰ ਲਓ ਮੋਟਰਸਾਈਕਲ ਤੁਸੀਂ ਵੀਰੇ, ਸਾਈਡ ਤੇ ਕਰ ਲਓ, ਜੋ ਵੀ ਜਿਵੇਂ ਵੀ ਕਿਹਾ। ਤੇ ਉਹਨਾਂ ਨੇ ਬਈ ਉਲਟਾ ਸਮਾਂ ਦੀ ਰੋਕਣ ਉਹ ਕਰਨ ਦੀ ਬਜਾਏ ਰੋਕ ਕੇ ਮੋਟਰਸਾਈਕਲ ਉਸ ਕੁੜੀ ਦੇ ਗਲਾਂ ਵਿੱਚ ਚੁੰਨੀ ਪਾ ਕੇ ਉਸੇ ਦਾ ਗਲਾਵਾਂ ਘੁੱਟ ਕੇ, ਉਹ ਜਿਹੜਾ ਬਜ਼ੁਰਗ ਸੀ ਸਾਈਡ ਤੇ ਖੜ੍ਹ ਗਿਆ ਵਿਚਾਰਾ, ਕੰਬਣ ਲੱਗ ਗਿਆ। ਤੇ ਉਹ ਕੀ ਕਰੇ ਬਈ, ਉਹ ਤਾਂ ਆਪਣੇ ਪੰਜਾਬੀ ਦੇਖੀ ਜਾਂਦੇ ਸੀ, ਉਹਨਾਂ ਨੇ ਚੰਗੀ ਤਰ੍ਹਾਂ ਆਪਣੇ ਭਈਏ ਪੜ੍ਹਾਏ ਤੇ ਨਾਲੇ ਉਹਨੂੰ ਕੁੜੀ ਕੁੜੀ ਨੂੰ ਘਰੇ ਛੱਡ ਕੇ ਨਾਲੇ ਉਹ ਬਜ਼ੁਰਗ ਨੂੰ। ਤਾਂ ਕਰਕੇ ਕਹਿਣਾ ਚਾਹੁੰਦੇ ਬਈ ਪੰਜਾਬ ਦੇ ਵਿੱਚ ਆਪਣੇ ਜ਼ਮੀਰ ਮਰ ਰਿਹਾ ਲੋਕਾਂ ਦਾ, ਤੇ ਇਹਨਾਂ ਨੂੰ ਘਰਾਂ ਦੇ ਵਿੱਚ ਰੱਖੀ ਬੈਠੇ ਆ ਤੇ ਘਰਾਂ ਦੀਆਂ ਚਾਬੀਆਂ ਫੜਾ ਦਿੰਦੇ ਆ, ਮੋਟਰਾਂ ਤੇ ਰੱਖੀ ਬੈਠੇ ਆ ਆਪਣੇ ਜੋ ਕਿਸਾਨ ਭਰਾ ਗਏ ਇਹਨਾਂ ਨੂੰ ਸਿਰਫ ਕੰਮ ਬਾਰੇ। ਆਪਦੇ ਤੋਂ ਬਈ ਕੰਮ ਹੁੰਦਾ ਨਹੀਂ, ਐਂ ਦੱਸੋ ਤੂੰ ਆਪਣੇ, ਫਿਰ ਤਾਂ ਇਹਦਾ ਸਿੱਧਾ ਸਾਫ਼ ਪਤਾ ਲੱਗਦਾ ਸਾਡੇ ਤੋਂ ਕੰਮ ਨਹੀਂ ਹੁੰਦਾ, ਅਸੀਂ ਤਾਂ ਰੱਖਦੇ ਇਹਨਾਂ ਨੂੰ। ਪਹਿਲਾਂ ਕਿਹੜਾ ਕੰਮ ਨਹੀਂ ਹੁੰਦੇ ਜਦੋਂ ਹੁੰਦੇ ਨਹੀਂ ਸੀ ਇੱਥੇ। ਤਾਂ ਕਰਕੇ ਕਹਿਣੇ ਚਾਹੁੰਦੇ ਆ ਬਈ ਆਪਣੇ ਪੰਜਾਬ 'ਚ ਬਹੁਤ ਵੱਡੀ ਘਾਟ ਆ। ਚਲੋ ਜੀ, ਜੋ ਆਪਣੀ ਅੱਜ ਦੀ ਵੀਡੀਓ ਸੀ ਉਹ ਆਪਣੇ ਪ੍ਰਵਾਸੀਆਂ ਤੇ ਆ, ਜੋ ਆਪਣੇ ਖਾਲਸਾ ਪੰਥ ਨੂੰ ਇਹ ਦੇਖਣਾ ਚਾਹੁੰਦੇ ਇਹਨਾਂ ਦੀ ਤਾੜ ਵੀ ਅਸੀਂ ਪ੍ਰਵਾਸੀਆਂ ਦੀ ਰੈਲੀ ਕਰਦੇ ਹਾਂ, ਦੇਖਦੇ ਹਾਂ ਕਿੰਨੇ ਕੁ ਪੰਜਾਬੀ ਇਕੱਠੇ ਹੁੰਦੇ ਆ। ਇਹ ਰੋਡੇ ਦੀ ਵੀਡੀਓ, ਰੋਡੇ ਦੀ ਤੁਹਾਨੂੰ ਥੰਬਨੇਲ ਤੇ ਫੋਟੋ ਮਿਲ ਜਾਣੀ ਆ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੁਣ ਇੰਨੀ ਕੁ ਅਪੀਲ ਆਪਣੇ ਭਰਾਵਾਂ ਨੂੰ ਭੈਣਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਗਰੁੱਪਾਂ 'ਚ, ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਉਹਨਾਂ ਤੱਕ ਪਹੁੰਚਾ ਦਿਓ, ਰੋਡੇ ਤੱਕ ਵੀ, ਸੀਐਮ ਭਗਵੰਤ ਤੱਕ ਵੀ ਪਹੁੰਚਾਓ ਮੇਰੀ ਵੀਡੀਓ ਵੀ ਕੀ ਹੋ ਰਿਹਾ ਪੰਜਾਬ 'ਚ। ਚਲੋ ਜੀ, ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ। ਧੰਨਵਾਦ।